ਜਲੰਧਰ ਦੇ ਵਿੱਚ ਹੋ ਰਹੀਆਂ ਜਿਮਨੀ ਚੋਣਾਂ ਦੇ ਵਿੱਚ ਕਈ ਧਿਰਾਂ ਨੇ ਭਵਿੱਖਬਾਣੀ ਕਰਦਿਆਂ ਪਾਰਟੀ ਦੇ ਸਥਾਨ ਦੱਸੇ ਨੇ। ਉਹਨਾਂ ਨੇ ਭਵਿੱਖਬਾਣੀ ਕੀਤੀ ਹੈ ਕਿ ਕਿਹੜੀ ਪਾਰਟੀ ਕਿਹੜੇ ਸਥਾਨ ਤੇ ਆਏਗੀ। ਦੇਖਣਾ ਹੋਵੇਗਾ ਕਿ ਉਹਨਾਂ ਦੀ ਭਵਿੱਖਬਾਣੀ ਜਿਹੜੀ ਹੈ ਉਹ ਸੱਚ ਹੁੰਦੀ ਹੈ ਜਾਂ ਝੂਠ ਹੁੰਦੀ ਹੈ। ਜਲੰਧਰ ਦੇ ਵਿੱਚ ਹੋ ਰਹੀਆਂ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਵੱਲੋਂ, ਭਾਜਪਾ ਵੱਲੋਂ, ਆਪ ਵੱਲੋਂ ਆਪਣੇ ਆਪਣੇ ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਕਈ ਉਮੀਦਵਾਰ ਆਜ਼ਾਦ ਤੌਰ ਤੇ ਵੀ ਜਲੰਧਰ ਜਿਮਨੀ ਚੋਣਾਂ ਲੜ ਰਹੇ ਨੇ ਤੇ ਦੇਖਣਾ ਹੋਵੇਗਾ ਕਿ ਕਿਹਦੀ ਭਵਿੱਖਬਾਣੀ ਹੈ ਜਿਹੜੀ ਉਹ ਸੱਚ ਹੁੰਦੀ ਹੈ। ਜਲੰਧਰ ਪੱਛਮੀ ਜਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਸ਼ਰਮਨਾਕ ਹਾਰ ਤੇ ਜ਼ੋਰ ਦਿੰਦਿਆਂ ਵਿਰੋਧੀ ਧਿਰ ਦੇ ਆਗੂ Partap singh bajwa ਨੇ ਸ਼ੁੱਕਰਵਾਰ ਨੂੰ ਕਿਹਾ ਕਿ ਹਾਲ ਹੀ 'ਚ ਹੋਈਆਂ ਲੋਕ ਸਭਾ ਚੋਣਾਂ 'ਚ ਆਪ ਇਸ ਵਿਧਾਨ ਸਭਾ ਹਲਕੇ 'ਚ ਸਿਰਫ ਤੀਜਾ ਸਥਾਨ ਹਾਸਲ ਕਰਨ 'ਚ ਸਫਲ ਰਹੀ ਹੈ। ਬਾਜਵਾ ਨੇ ਕਿਹਾ ਕਿ ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਤੋਂ ਕਾਂਗਰਸ ਨੂੰ ਚੁਤਾਲੀ ਹਜ਼ਾਰ, ਭਾਜਪਾ ਨੂੰ ਬਿਆਲੀ ਹਜ਼ਾਰ ਅਤੇ ਆਮ ਆਦਮੀ ਪਾਰਟੀ ਨੂੰ ਸਿਰਫ ਪੰਦਰਾਂ ਹਜ਼ਾਰ ਵੋਟਾਂ ਮਿਲੀਆਂ ਸਨ। ਕੋਈ ਵੀ ਇਸ ਹਲਕੇ ਦੇ ਵੋਟਰਾਂ ਦੇ ਮੂਡ ਦਾ ਆਸਾਨੀ ਨਾਲ ਮੁਆਕਲਨ ਕਰ ਸਕਦਾ ਹੈ। ਉਹਨਾਂ ਕਿਹਾ ਕਿ ਆਪ ਉਮੀਦਵਾਰ ਸ਼ੀਤਲ ਅੰਗੁਰਾਲ ਇਸ ਖੇਤਰ 'ਚ ਸ਼ੱਕੀ ਕਿਰਦਾਰ ਵਜੋਂ ਜਾਣਿਆ ਜਾਂਦਾ ਹੈ। ਆਪ ਅਤੇ ਭਾਜਪਾ ਦੋਵਾਂ ਉਮੀਦਵਾਰਾਂ ਨੇ ਜਲੰਧਰ ਪੱਛਮੀ ਵੋਟਰਾਂ ਦੀ ਪਿੱਠ ਤੇ ਚਾਕੂ ਮਾਰਿਆ ਹੈ। ਬਾਜਵਾ ਨੇ ਕਿਹਾ ਕਿ ਹੁਣ ਇਸ ਇਲਾਕੇ ਦੇ ਵੋਟਰ ਇਹਨਾਂ ਦਲ ਬਦਲੂਆਂ ਨੂੰ ਢੁਕਵਾਂ ਸਬਕ ਸਿਖਾਉਣਗੇ। ਸੀਨੀਅਰ ਕਾਂਗਰਸੀ ਆਗੂ ਬਾਜਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਅਤੇ ਭਾਜਪਾ ਦੇ ਸ਼ੀਤਲ ਅੰਗੁਰਾਲ ਦੋਵਾਂ ਨੇ ਪਾਰਟੀ ਬਦਲ ਕੇ ਜਲੰਧਰ ਪੱਛਮੀ ਦੇ ਵੋਟਰਾਂ ਨਾਲ ਧੋਖਾ ਕੀਤਾ ਹੈ। ਇਸ ਲਈ ਉਹਨਾਂ ਨੂੰ ਵੋਟਰਾਂ ਕੋਲੋਂ ਜਾ ਕੇ ਉਹਨਾਂ ਦਾ ਸਮਰਥਨ ਮੰਗਣ ਦਾ ਕੋਈ ਨੈਤਿਕ ਅਧਿਕਾਰ ਨਹੀਂ ਹੈ। ਦੋਵਾਂ ਨੇ ਆਪਣੀ ਮਨਮਰਜ਼ੀ ਅਨੁਸਾਰ ਆਪਣੀ ਵਫ਼ਾਦਾਰੀ ਬਦਲੀ। ਬਾਜਵਾ ਨੇ ਕਿਹਾ ਕਿ ਉਹਨਾਂ ਨੂੰ ਜਲੰਧਰ ਪੱਛਮੀ ਵਾਸੀਆਂ ਦੀਆਂ ਤਕਲੀਫ਼ਾਂ ਦੀ ਕੋਈ ਪਰਵਾਹ ਨਹੀਂ ਹੈ। ਦੱਸ ਦਈਏ ਕਿ ਬਾਜਵਾ ਨੇ ਭਾਜਪਾ ਅਤੇ ਆਮ ਦੇ ਉਮੀਦਵਾਰਾਂ ਤੇ ਤੰਜ ਕੱਸਦਿਆਂ ਕਿਹਾ ਹੈ ਕਿ ਇਹਨਾਂ ਨੇ ਆਪਣੀ ਪਾਰਟੀਆਂ ਦੇ ਦਲ ਬਦਲੇ ਨੇ ਤੇ ਹੁਣ ਜਲੰਧਰ ਦੇ ਵੋਟਰਾਂ ਦਾ ਜਿਹੜਾ ਵਿਸ਼ਵਾਸ ਜਿੱਤਣਾ ਇਹਨਾਂ ਲਈ ਮੁਸ਼ਕਿਲ ਹੋਏਗਾ। ਇਹਨਾਂ ਨੇ ਜਲੰਧਰ ਦੇ ਵੋਟਰਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੀ ਮਰਜ਼ੀ ਨਾਲ, ਆਪਣੇ ਦਿਲ ਨਾਲ ਜਿਹੜੀਆਂ ਆਪਣੀ ਪਾਰਟੀਆਂ ਦੇ ਨਾਲ ਦਲ ਬਦਲੂ ਕੀਤੀ ਸੀ ਤੇ ਮੁੜ ਆਪਣੀਆਂ ਪਾਰਟੀਆਂ ਦੇ ਵਿੱਚ ਆ ਗਏ ਨੇ। ਦੱਸ ਦਈਏ ਕਿ ਜਲੰਧਰ ਦੇ ਵਿੱਚ ਹੋਣ ਵਾਲੀਆਂ ਜਿਮਨੀ ਚੋਣਾਂ ਤੇ ਭਾਜਪਾ ਨੇ ਭਵਿੱਖਬਾਣੀ ਕੀਤੀ ਹੈ ਕਿ ਆਪ ਦਾ ਜਿਹੜਾ ਤੀਜਾ ਸਥਾਨ ਲੋਕ ਸਭਾ ਦੇ ਵਿੱਚ ਜਲੰਧਰ 'ਚ ਜਦੋਂ ਚੋਣਾਂ ਹੋਈਆਂ ਸੀ ਤਾਂ ਆਪ ਨੇ ਜਿਹੜਾ ਤੀਜਾ ਸਥਾਨ ਹਾਸਲ ਕੀਤਾ ਸੀ, ਉਹ ਵੀ ਪੰਦਰਾਂ ਹਜ਼ਾਰ ਵੋਟਾਂ ਦੇ ਨਾਲ, ਤੇ ਉਹਨਾਂ ਕਿਹਾ ਹੈ ਕਿ ਜਲੰਧਰ ਦੇ ਵਿੱਚ ਆਪ ਦਾ ਹੁਣ ਵੀ ਸਥਾਨ ਤੀਜਾ ਹੀ ਰਹੇਗਾ। ਦੇਖਦੇ ਦੇਖਣਾ ਇਹ ਹੋਵੇਗਾ ਕਿ ਜਲੰਧਰ ਦੇ ਵਿੱਚ ਦਸ ਤਰੀਕ ਨੂੰ ਹੋਣ ਵਾਲੀ ਜਿਮਨੀ ਚੋਣ ਦੇ ਦੌਰਾਨ ਜਿਹੜਾ ਉਹਦਾ ਰਿਜ਼ਲਟ ਆਏਗਾ, ਉਹਦੇ ਤੇ ਕੀ ਭਾਜਪਾ ਦੀ ਜਿਹੜੀ ਭਵਿੱਖਬਾਣੀ ਉਹਨਾਂ ਨੇ ਕੀਤੀ ਹੈ ਕਿ ਉਹ ਖਰੀ ਉਤਰੇਗੀ ਜਾਂ ਫਿਰ ਉਹਨਾਂ ਦੀ ਭਵਿੱਖਬਾਣੀ ਉਹਨਾਂ ਤੇ ਪੁੱਠੀ ਪੈ ਜਾਏਗੀ। ਕਿਆ ਆਪ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਜਾਂ ਦੂਜੇ ਨੰਬਰ ਤੇ ਆ ਜਾਵੇਗਾ? ਦੇਖਣਾ ਹੋਵੇਗਾ ਕਿ ਜਲੰਧਰ ਦੇ ਜਿਹੜੇ ਵੋਟਰ ਨੇ, ਜਲੰਧਰ 'ਚ ਰਹਿਣ ਵਾਲੇ ਵਾਸੀ ਨੇ, ਉਹਨਾਂ ਨੇ ਕਿਸ ਨੂੰ ਆਪਣੀਆਂ ਕੀਮਤੀ ਵੋਟਾਂ ਦੇ ਕੇ ਜਿਹੜਾ ਕਿ ਜਿਤਾਉਣਾ ਨੇ। ਅਤੇ ਦੇਖਣਾ ਹੋਵੇਗਾ ਕਿ ਜਲੰਧਰ ਦੇ ਜਿਹੜੇ ਵਿਅਕਤੀ ਨੇ ਉਹ ਕਿਸ ਨੂੰ ਜ਼ਿਆਦਾ, ਉਹਨਾਂ ਦੇ ਚਾਹਵਾਨ ਕਿਹੜੇ ਨੇ ਕਿ ਉਹ ਕਿਹਨੂੰ ਵੋਟ ਦੇ ਕੇ ਜਿਮਨੀ ਚੋਣ ਦੇ ਵਿੱਚ ਉਹ ਜਿਤਾਉਣਾ ਚਾਹੁੰਦੇ ਨੇ। ਹਾਲਾਂਕਿ ਬਾਜਵਾ ਨੇ ਕਿਹਾ ਹੈ ਕਿ ਲੋਕ ਸਭਾ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਆਪ ਦਾ ਜਿਹੜਾ ਸਥਾਨ ਹੈ ਉਹ ਤੀਜਾ ਰਿਹਾ ਹੈ, ਉਹ ਸਿਰਫ ਆਪ ਨੂੰ ਜਿਹੜਾ ਕਿ ਪੰਦਰਾਂ ਹਜ਼ਾਰ ਵੋਟਾਂ ਹਾਸਿਲ ਹੋਈਆਂ ਨੇ। ਤੇ ਹੁਣ ਦੇਖਣਾ ਰਹੇਗਾ ਕਿ ਜਿਹੜੀ ਬਾਜਵਾ ਦੀ ਭਵਿੱਖਬਾਣੀ ਹੈ ਕਿ ਉਹ ਸੱਚ ਸਾਬਿਤ ਹੁੰਦੀ ਹੈ, ਆਪ ਕੀ ਜਲੰਧਰ ਦੇ ਵਿੱਚ ਦਸ ਤਰੀਕ ਨੂੰ ਜਿਮਨੀ ਚੋਣ ਦੇ ਵਿੱਚ ਫਿਰ ਤੋਂ ਹੀ ਤੀਜਾ ਸਥਾਨ ਹਾਸਿਲ ਕਰੇਗਾ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।